ਸੋ ਗਾਇਜ਼, ਅੱਜ ਆਏ ਸੀ ਆਪਾਂ ਬਾਜ ਦੀ ਐਡਮਿਸ਼ਨ ਕਰਾਉਣ। ਸਕੂਲ ਦੇਖਦਾ ਵਾ, ਕਹਿੰਦਾ ਪਹਿਲਾਂ ਮੈਨੂੰ ਪਾਰਕਿੰਗ ਦਿਖਾਓ, ਹੈਗੀ ਆ। ਕਹਿੰਦਾ ਕਿ ਮੈਂ ਬੁਲਟ ਤੇ ਆਇਆ ਕਰਨਾ ਵਾ ਤੇ ਪਾਰਕਿੰਗ ਦਿਖਾਓ ਪਹਿਲਾਂ ਪਾਪਾ, ਮੈਂ ਬੁਲਟ ਪਾਰਕ।
ਨਹੀਂ ਕਿਉਂ? ਇੱਥੇ ਬੜੇ ਨਿਆਣੇ, ਨਿੱਕੇ ਨਿੱਕੇ ਨਿਆਣੇ ਹੈਗੇ ਨੇ। ਨਿੱਕੇ ਨਿੱਕੇ ਨਿਆਣੇ ਹੈਗੇ ਨੇ। ਲਿਆ ਕਰੂੰਗਾ। ਲਓ ਜੀ, ਬਾਜ ਨੂੰ ਆ ਗਿਆ ਸਕੂਲ ਪਸੰਦ ਤੇ ਬਾਜ ਹੁਣੀ ਹੁਣ ਖੇਡਦੇ ਨੇ ਤੇ ਐਡਮਿਸ਼ਨ ਕਰਦੇ ਪਏ ਨੇ ਤੇ
ਬਾਜ ਆਇਆ ਕਰਨਾ ਸਕੂਲ।
ਜੇਬ ਢਿੱਲੀ ਕਰਨੀ ਪੈਣੀ ਹੁਣ।
ਗਾਇਸ, ਸਕੂਲ ਕਹਿੰਦੇ ਵਧੀਆ ਵਾ, ਅਸੀਂ ਤੁਹਾਨੂੰ ਸਾਰਾ ਦਾ ਦੱਸਾਂਗੇ।
ਬਹੁਤ ਵਧੀਆ। ਸਕੂਲ ਬਹੁਤ ਵਧੀਆ ਵਾ, ਇਹ ਪੰਜ ਕਰਾਈ ਆਂਦਾ ਨਾ। ਸਕੂਲ ਬਹੁਤ ਵਧੀਆ, CBSE board ਵਾ।
ਸੀਬੀਐਸਈ ਬੋਰਡ ਆ।
ਤੇ ਮੇਰੇ ਵਰਗੇ ਕਈ, ਮੇਰੇ ਵਰਗਾ ਹੀ ਨਾ, ਮੇਰੇ ਵਰਗਾ ਕੋਈ ਦੇਸੀ ਜਿਹਾ ਹੀ, ਉਹਨਾਂ ਨੂੰ ਪੁੱਛਿਆ ਵੀ CBSE ਜਾਂ ਨਾਰਮਲ, ਤੇ ਉਹ ਆਂਦੇ ਹੈ ਨਹੀਂ ਪਤਾ ਹੁੰਦਾ ਕਈਆਂ ਨੂੰ, ਮੇਰੇ ਵਰਗਿਆਂ ਨੂੰ ਨਾ।
ਪੰਜਾਬ ਬੋਰਡ ਤੇ CBSE board ਦਾ ਭੁਲੇਖਾ ਲੱਗਾ।
ਹਾਂਜੀ। ਹਾਂਜੀ ਹਾਂਜੀ, ਨਹੀਂ। ਬਹੁਤ ਸਾਰੇ ਪੈਸੇ ਆ ਗਏ।
ਬਹੁਤ ਸਾਰੇ। ਹੋਰ ਕਢਾ ਲਓ, ਹੋਰ ਕਢਾ ਲਓ।
ਹੋਰ ਕਿੱਦਾਂ ਜੀ? ਹੋਰ ਕਿੱਦਾਂ ਦਾ? ਕਿੰਨੇ? ਹਾਂ, ਇਹ ਕੀ? ਫੜ ਲਓ, ਫੜ ਲਓ। ਕਿੰਨੇ ਆ?
ਆਇਓ ਫੜੋ।
ਕਿੰਨੇ ਆ?
ਰੱਖ ਲਓ ਉੱਥੇ, ਉੱਥੇ ਰੱਖ ਲਓ। ਹੋਰ ਕਢਾਈਏ?
ਕਿੰਨੇ ਹੋ ਗਏ? 14,000। ਹੋਏ ਹੋਏ ਇੱਧਰ ਬਾਹਰ। ਕਿੰਨੇ ਆ? ਕਿੰਨੇ ਹੋ ਗਏ?
ਪੰਜ ਹੋ ਗਏ। ਟਾਈਮ ਆ ਗਿਆ ਹੈ ਜੇਬ ਹਲਕੀ ਕਰਨ ਦਾ। ਕਹਿੰਦਾ ਸੱਚੀ ਸਕੂਲ ਆ ਤੇ ਹੋਰ ਅਸੀਂ ਉੱਧਰ ਐਡਮਿਸ਼ਨ ਕਰਾਉਣ ਲੱਗੇ।
ਕਿੰਨੇ? 13,500।
ਪਹਿਲਾਂ ਪੜ੍ਹ ਲੈਂਦੇ, ਹੁਣ ਕਾਊਂਟ ਨਹੀਂ ਹੁੰਦੇ। ਆਹ ਦੇਖੋ ਜੀ, ਆਹ ਕਿੱਦਾਂ ਤੱਥੀਆਂ ਕਰ ਕਰ ਰੱਖਣ ਦੇ। ਪੈਸੇ ਕਢਵਾਏ ATM ਚ, ਸੌ ਸੌ ਹੀ ਨਿਕਲਿਆ ਵਾ।
WhatsApp ਵਾਲਾ ਫਿਰ ਕਿਹੜਾ 11 ਵਾਲਾ 83 ਵਾਲਾ।
ਪਾਪਾ ਫੇਰ ਪਾਪਾ ਮੈਂ ਹੀ ਦੇਖਣਾ ਟੈਨ ਟੈਨ।
ਬਾਜ ਦੀ ਹੋ ਰਹੀ ਹੈ ਐਡਮਿਸ਼ਨ।
ਬਤਾ ਦੇ।
ਕੀ ਦਿਖਾਵਾਂ?
ਪੈਸੇ ਖਾਲੀ ਹੋ ਗਏ।
ਪਾਪਾ ਕੇ ਪੈਸੇ ਕਹਾਂ ਗਏ?
ਬਾਜ ਬਾਜ ਪੈਸੇ,
ਮੈਂ ਫੋਟੋ ਸੀ।
ਬਾਅਦ ਚ ਕਹਿਣਾ ਬਾਜ ਨੇ ਕੀ ਕੀਤਾ।
ਬਾਜ ਪੈਸੇ।
ਮੈਂ ਫੋਟੋ ਦੀ।
ਇਹਨੂੰ ਦਿਖਾ ਦਿਓ, ਕਹਿੰਦਾ ਮੈਨੂੰ ਵੀ ਦਿਖਾਓ ਪੈਸੇ ਕਿੱਥੇ ਗਏ। ਬਾਜ ਦੇਖਦਾ ਪਿਆ ਕਿ ਪੈਸੇ ਕਿੱਦਾਂ ਇਹਨਾਂ ਨੂੰ ਫੜਾ ਤੇ ਕਿੱਥੋਂ ਦੀ ਫੜਾਏ।
ਪੈਸੇ।
ਕਹਿ ਲੋ ਗਾਇਸ, ਪੈਸੇ ਦੇ ਦਿਓ। ਗੁਰਬਾਜ ਦੀ ਹੋ ਗਈ ਡਨ ਐਡਮਿਸ਼ਨ।
ਮੈਂ ਸੋ ਜਾਊਂਗਾ ਅੱਜ ਜਾਈ, ਮੈਂ ਸੋ ਜਾਊਂਗਾ।
ਹੈਲੋ ਗਾਇਸ, ਕਹਿੰਦਾ ਮੇਰੀ ਐਡਮਿਸ਼ਨ ਹੋ ਗਈ।
ਏ ਬੰਦਾ।
ਇਹ ਗੁੱਡ ਬੱਚਾ ਹੈ। ਬਾਜ ਦੀ ਲੈ ਲਈ ਯੂਨੀਫਾਰਮ, ਕੋਟੀ ਤੇ ਪਾ ਦਿਓ ਇਹਨੂੰ।
ਸੋ ਗਾਇਜ਼, ਆਪਾਂ ਸੋਚਿਆ ਸੀ ਕਿ ਕੋਈ ਬਹਾਨਾ ਨਹੀਂ ਚੱਲਣਾ, ਮੰਡੇ ਤੋਂ ਬਾਅਦ ਰੂਟੀਨ ਵਾਂਗੂ ਜਾਊਗਾ ਸਕੂਲ, ਤੇ ਆਪਾਂ ਇਹਦੇ ਯੂਨੀਫਾਰਮ ਵਗੈਰਾ ਸਭ ਲੈ ਲਿਆ ਸੀਗਾ ਤੇ ਲਾਸਟ ਤੇ ਬਚੀਆਂ ਸੀ ਬੁੱਕਸ ਤੇ ਆਪਾਂ ਉਹ ਵੀ ਲੈ ਲਈਆਂ ਸੀਗੀਆਂ। ਸੋ ਗਾਇਜ਼, ਵੀਡੀਓ ਨੂੰ ਲਾਈਕ ਕਰਿਓ ਤੇ ਮੇਰੇ ਚੈਨਲ ਸਬਸਕ੍ਰਾਈਬ ਕਰਿਓ ਤੇ ਆਪਾਂ ਇਹਦਾ ਫਸਟ ਡੇ ਵਾਲਾ ਵਲੌਗ ਪਾਵਾਂਗੇ। Bye bye.